Azadnama ਪਲੇਟਫਾਰਮ ਤੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਮਾਖਾ, ਜਿਹੜਾ ਮੋੜ ਤੋਂ ਜਿਹੜੀ ਸੜਕ ਮਾਖੇ ਪਿੰਡ ਨੂੰ ਜਾਂਦੀ ਹੈ ਜਾਂ ਭਾਉਤ ਵਾਲੇ ਨੂੰ ਕਹਿ ਸਕਦੇ ਹਾਂ। ਇੱਥੇ ਇੱਕ ਨਵਾਂ ਰਜ਼ਵਾਹਾ ਬਣਿਆ ਜਿਹਨੂੰ ਮੂਸਾ ਬਰਾਂਚ ਦਾ ਨਾਂ ਦਿੱਤਾ ਗਿਆ ਹੈ। ਸੀਮੈਂਟਡ ਬਣਿਆ ਸਲੈਬ ਪਾ ਕੇ। ਇਹ ਬਣਿਆ ਲਗਭਗ ਫਰਵਰੀ 'ਚ ਇਹ ਤਿਆਰ ਹੋ ਗਿਆ ਸੀਗਾ, ਕੁਛ ਕੁ ਪਾਰਟ ਭਾਵੇਂ ਰਹਿੰਦਾ ਹੋਵੇ, ਪਰ ਇਹਦੇ ਵਿੱਚੋਂ ਪਹਿਲਾਂ ਵੀ ਦੋ ਜਗ੍ਹਾ ਮਤਲਬ ਜਿਹੜਾ ਪਾੜ ਪੈ ਗਿਆ, ਇੱਕ ਰਾਪਰ ਪਿੰਡ ਪਿਆ ਸੀਗਾ ਤੇ ਇੱਕ ਮਾਖੇ ਦੀ ਹੱਦ 'ਚ ਪਿਆ ਸੀਗਾ। ਉਦੋਂ ਤਾਂ ਦੋਸ਼ ਲੱਗਿਆ ਸੀਗਾ ਜ਼ਿਮੀਂਦਾਰਾਂ ਦੇ ਕਿ ਥੱਲੇ ਦੀ ਜਿਹੜੀ ਮੋਟਰਾਂ ਵਾਲੀ ਪਾਈਪ ਆਪਣੀ ਅ, ਰੌਣੀ ਕਰਦੇ ਆ, ਇੱਕ ਇੱਕ ਪਾਸਿਓਂ ਦੂਜੀ ਸਾਈਡ ਟਪਾਉਣੇ ਆ, ਕਿ ਉਹਦੇ ਕਰਕੇ ਬਹਿ ਗਿਆ। ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸੂਏ ਤੇ। ਇਹਦਾ ਜਿਹੜਾ ਪ੍ਰੋਪਰ ਦੋ ਪੁਲੀਆਂ ਬਣੀਆਂ ਹੋਈਆਂ ਪਾਣੀ ਲੰਘਣ ਦੇ ਲਈ, ਉੱਥੇ ਮਤਲਬ ਕਹਿ ਸਕਦੇ ਆਪਾਂ ਕੂੜਾ ਕਰਕਟ, ਦਰਖਤਾਂ ਦੇ ਡਾਹਣੇ, ਗਾਰ, ਉਹ ਇੱਥੇ ਚੋਕ ਹੋ ਗਿਆ ਜਦੋਂ, ਤਾਂ ਇਦੋਂ ਪਿੱਛੇ ਪੰਜ ਦਸ ਕਿੱਲੇ ਪਿੱਛੇ ਇਹ ਮਾਖੇ ਪਿੰਡ ਦੇ ਇੱਕ ਦਰਾਕੇ ਦੇ ਜ਼ਿਮੀਂਦਾਰ ਆ, ਉਹ ਸਾਹਮਣੇ ਮਕਾਨ ਬਣੇ ਆ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹਨਾਂ ਦੇ ਬਾਣ ਦਾ ਉੱਥੇ ਪੱਚੀ ਵੀਹ ਪੱਚੀ ਕਿੱਲਿਆਂ ਦਾ ਟੱਕ ਹੈ। ਉੱਥੇ ਜਿਹੜਾ ਰਜ਼ਵਾਹੇ ਦੇ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਫੁੱਟ ਪਾੜ ਪੈ ਗਿਆ। ਤੋਂ ਪਾੜ ਪੈਣ ਕਾਰਨ ਉੱਥੇ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਆ, ਜਿਵੇਂ ਮੂੰਗੀ ਦੀ ਫਸਲ ਕਹਿ ਸਕਦੇ ਆ, ਹਰਾ ਚਾਰਾ ਕਹਿ ਸਕਦੇ ਆ ਤੇ ਆਪਣਾ ਪੌਦ ਕਹਿ ਸਕਦੇ ਆ, ਉਹ ਪ੍ਰੋਪਰ ਡੁੱਬੀ ਗਈ ਲਗਭਗ। ਜੇ ਨਹੀਂ ਡੁੱਬੀ ਤਾਂ ਫਿਰ ਪਾਣੀ ਦਾ ਫਲੋ ਹਲੇ ਚੱਲ ਰਿਹਾ ਹੈ, ਉਹ ਡੁੱਬਣ ਦੇ ਕਿਨਾਰੇ ਹੈ। ਬਾਈ ਜੀ, ਕੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਦਾ ਬਾਈ ਜੀ, ਨੰਬਰ ਇੱਕ ਤਾਂ ਜਿਹੜਾ ਮਟੀਰੀਅਲ ਹੈ ਸੂਏ ਦਾ, ਉਹ ਸਾਡੇ ਤਰੀਕੇ ਨਾਲ ਹੀ ਵਧੀਆ ਨਹੀਂ ਲੱਗਿਆ। ਤਾਂ ਕਿ ਇਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਮੌਕੇ ਦੀ ਸਰਕਾਰ ਤੋਂ, ਕਿ ਜਿਹੜਾ ਇਹਦਾ ਮਟੀਰੀਅਲ ਹੈ, ਇਹਦੀ ਮਟੀਰੀਅਲ ਦੀ ਪੂਰੀ ਜਾਂਚ ਕਰਵਾਈ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਦਾ ਜ਼ਿਆਦਾ ਨਾ ਨੁਕਸਾਨ ਕੀਤਾ ਜਾਵੇ। ਇੱਕ ਵਾਰੀ ਇੱਥੇ ਸੂਆ ਟੁੱਟਿਆ, ਜੋ ਕਿ ਪਹਿਲਾਂ ਅਸੀਂ ਇਹ ਸੂਆ ਤੇ ਟੁੱਟਿਆ ਕਈ ਵਾਰੀ ਹੈ। ਉਦੋਂ ਬਾਅਦ ਇਹ ਨਵਾਂ ਸੂਆ ਬਣਿਆ ਸੀ, ਲੋਕਾਂ ਨੂੰ ਬੜਾ ਹੋਮਾ ਸੀ ਵੀ ਬੜਾ ਵਧੀਆ ਪਾਣੀ ਆਊਗਾ, ਸੂਆ ਨਵਾਂ ਬਣ ਗਿਆ, ਪਰ ਇਹ ਉਹਦੇ ਨਾਲੋਂ ਹੀ ਕਿਤੇ ਮਾੜਾ ਬਣ ਗਿਆ, ਤਾਂ ਕਿ ਲੋਕਾਂ ਦਾ ਨੁਕਸਾਨ ਹੁੰਦਾ ਹੈ। ਇੱਕ ਜਿਹੜਾ ਸਾਡਾ ਪੁਲ ਹੈ, ਇਹ ਪੁਲ ਦੇ ਵਿੱਚ ਬੁਰਜੀ ਲੱਗੀ ਹੋਈ ਹੈ। ਇਹ ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਚੁੱਕੇ ਹਾਂ ਵੀ ਸਾਡੀ ਇਹ ਬੁਰਜੀ ਕੱਢੀ ਜਾਵੇ, ਝੱਖੜ ਆ ਜਾਂਦਾ ਹੈ। ਰਾਤ ਨੂੰ ਅਸੀਂ ਆਪ ਜ਼ਿਮੀਂਦਾਰ ਉੱਠ ਕੇ ਆਉਂਦੇ ਹਾਂ, ਸਾਨੂੰ ਪਤਾ ਹੈ ਕਿ ਉਹ ਪੁਲ ਬੰਦ ਹੋ ਜਾਂਦਾ।
ਤੁਹਾਡੀ ਗੱਲ ਵਿਚਾਲੇ ਆ, ਜਦੋਂ ਆਹ ਸੂਆ ਨਵਾਂ ਬਣਿਆ ਤਾਂ ਪੁਲ ਫਿਰ ਪੁਰਾਣੀ ਰੱਖਦਾ, ਪੁਲ ਨਹੀਂ ਨਵਾਂ ਬਣਿਆ ਜੀ?
ਪੁਲ ਬਿਲਕੁਲ ਪੁਰਾਣਾ ਰਹਿ ਗਿਆ। ਉਦੋਂ ਪਹਿਲਾਂ ਵੀ ਸਾਡੀ ਮੰਗ ਸੀ, ਅੱਜ ਵੀ ਸਾਡੀ ਮੰਗ ਹੈ ਵੀ ਸਾਡਾ ਜੀ ਇਹ ਪੁਲ ਦੇ ਵਿਚਾਲੋਂ ਜਿਹੜੀ ਬੁਰਜੀ ਹੈ ਕੱਢੀ ਜਾਵੇ, ਸਿੱਧਾ ਪੁਲ ਬਣਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਫਸਲਾਂ ਦਾ ਨਾ ਨੁਕਸਾਨ ਹੋਵੇ।
ਇਹ ਬੁਰਜੀ ਦੇ ਵਿੱਚ ਤੁਸੀਂ ਕਹਿੰਦੇ ਹੋ ਕੋਈ ਡਾਹਣੇ, ਕੂੜਾ ਕਰਕਟ, ਗਾਰ ਜਮਾ ਹੋ ਕੇ ਚੋਕ ਹੋ ਜਾਂਦੇ?
ਚੋਕ ਹੋ ਜਾਂਦਾ, ਬਿਲਕੁਲ ਬੰਦ ਹੋ ਜਾਂਦਾ ਹੈ। ਅਸੀਂ ਖੁਦ ਹੀ ਕੱਢਦੇ ਹਾਂ। ਇੱਥੇ ਇਹਨਾਂ ਦੀ ਨਾਕਾਮੀ ਅਸੀਂ ਕਹਿੰਦੇ ਹਾਂ, ਜਿਹੜੇ ਕਿਤੇ ਬੇਲਦਾਰ ਨੇ ਉਹਨਾਂ ਦੀ ਬਿਲਕੁਲ ਇੱਥੇ ਕੋਈ ਗੌਰ ਨਹੀਂ ਹੈਗੀ। ਪਿਛਲੇ ਦਿਨੀ ਉਦੋਂ ਵੀਹ ਦਿਨ ਪਹਿਲਾਂ ਝੱਖੜ ਆਇਆ ਸੀ ਕਾਫੀ ਵੱਡਾ, ਉਦੋਂ ਅਸੀਂ ਤਕਰੀਬਨ ਦੋ ਵਜੇ ਤੱਕ ਲੱਗੇ ਨਾਲ ਆਪਦੇ ਟਰੈਕਟਰ ਲਾਏ ਤਾਂ ਤਲਵੰਡੀ ਅਕਲੀਆ ਦੇ ਪੁਲ ਤੱਕ ਅਸੀਂ ਸਾਰਾ ਸੂਆ ਚਾਲੂ ਕੀਤਾ, ਤੇ ਨਹੀਂ ਟੁੱਟ ਜਾਣਾ ਸੀ, ਉਦੋਂ ਵੀ ਨੁਕਸਾਨ ਹੋ ਜਾਣਾ ਸੀ ਲੋਕਾਂ ਦਾ।
ਮਹਿਕਮੇ ਦੇ ਬੰਦੇ ਸੀਗੇ ਉਦੋਂ ਨਾਲ?
ਮਹਿਕਮੇ ਦੇ ਬੰਦੇ ਬਾਅਦ ਚ ਆਏ ਨੇ ਡੇਢ ਵਜੇ ਰਾਤ ਦੇ।
ਉਦੋਂ ਉਦੋਂ ਪਹਿਲਾਂ ਤੁਸੀਂ ਲਗਭਗ ਸਾਫ਼ ਕਰਤਾ ਸੀ?
ਉਦੋਂ ਪਹਿਲਾਂ ਅਸੀਂ ਸਾਫ਼ ਕਰਤਾ ਸੀ ਬਿਲਕੁਲ ਜੀ।
ਤੇ ਆਹ ਜਿਹੜਾ ਹੁਣ ਚੋਕ ਹੋਇਆ, ਇਹ ਕਿੰਨੇ ਕੁ ਦਿਨਾਂ ਦਾ ਜੀ ਤੁਸੀਂ ਕਹੋ?
ਇਹ ਤਕਰੀਬਨ ਤਿੰਨ ਦਿਨ ਹੋ ਗਏ ਸੀ ਇਹਨੂੰ ਬੰਦ ਹੋਏ ਨੂੰ।
ਅਸੀਂ ਕੱਢਦੇ ਵੀ ਰਹੇ ਹਾਂ, ਕੁਛ ਕੋਸ਼ਿਸ਼ ਕੀਤੀ ਕੱਢਣ ਦੀ, ਪਾਣੀ ਚੱਲਦਾ ਰਿਹਾ ਤੇ ਪਰ ਰਾਤ ਨੂੰ ਕੋਈ ਝੱਖੜ ਆਇਆ ਨਹੀਂ। ਜੇ ਝੱਖੜ ਆਉਂਦਾ ਤਾਂ ਹੋ ਸਕਦਾ ਅਸੀਂ ਰਾਤ ਨੂੰ ਵੀ ਉੱਠ ਕੇ ਆਉਂਦੇ।
ਇਹ ਵੀਰ ਜੀ ਕਿੰਨੇ ਕੁ ਵਜੇ ਟੁੱਟਿਆ ਜਿਹੜਾ ਰਜਵਾਹਾ?
ਤਕਰੀਬਨ ਇਹ ਬਾਰਾਂ ਦੇ ਲਗਭਗ ਟੁੱਟਿਆ। ਸਾਨੂੰ ਸਵੇਰ ਚਾਰ ਵਜੇ ਪਤਾ ਲੱਗਾ ਜੀ, ਚਾਰ ਵਜੇ ਅਸੀਂ ਇੱਥੇ ਹਾਂ।
ਬਾਰਾਂ ਤੇ ਲਗਭਗ ਹੁਣ ਦਸ ਗਿਆਰਾਂ ਦਾ ਟਾਈਮ ਹੋ ਗਿਆ, ਗਿਆਰਾਂ ਘੰਟੇ ਹੋ ਗਏ ਤੇ ਮਹਿਕਮੇ ਦਾ ਕੋਈ ਅਧਿਕਾਰੀ ਪਹੁੰਚਿਆ?
ਹਾਂਜੀ ਹਾਂਜੀ। ਨਹੀਂ, ਮਹਿਕਮੇ ਦੇ ਹੁਣ ਅਧਿਕਾਰੀ ਆਏ ਨੇ, ਸਾਡੀ ਗੱਲ ਹੋਈ ਸੀ, ਐਸਡੀਓ ਨਾਲ ਵੀ ਹੋ ਗਈ ਸੀ, ਐਸਡੀਓ ਵੀ ਆ ਗਿਆ, ਜੇਈ ਵੀ ਦੋਨੇ ਮੌਕੇ ਤੇ ਖੜੇ ਨੇ, ਪਰ ਉਦੋਂ ਪਹਿਲਾਂ ਸਾਡਾ ਕੋਈ ਇਹਨਾਂ ਨੇ ਫੋਨ ਅਟੈਂਡ ਨਹੀਂ ਕੀਤਾ। ਸਵੇਰੇ ਛੇ ਵਜੇ ਆਏ ਨੇ, ਚਾਰ ਵਜੇ ਤੋਂ ਅਸੀਂ ਦੋ ਘੰਟੇ ਫੋਨ ਕਰਦੇ ਰਹੇ, ਕਿਸੇ ਨੇ ਕੋਈ ਫੋਨ ਨਹੀਂ ਅਟੈਂਡ ਕੀਤਾ।
ਤੇ ਹੁਣ ਕੀ ਕਹਿ ਕੇ ਗਏ ਆ ਕੇ, ਵਿਸ਼ਵਾਸ ਦਵਾ ਕੇ ਕੀ ਕਹਿ ਕੇ ਗਏ?
ਹੁਣ ਵਿਸ਼ਵਾਸ ਤਾਂ ਕੀ ਬੰਦੋਬਸਤ ਗਿਆ, ਹੁਣ ਕਦੇ ਪਾਣੀ ਪਿੱਛੋਂ ਇੱਕ ਵਾਰੀ ਬੰਦ ਕੀਤਾ ਗਿਆ, ਜਦੋਂ ਬੰਦ ਹੋਊ ਉਦੋਂ ਆਪਾਂ ਦੇਖਾਂਗੇ ਵੀ ਬਾਰਾਂ ਘੰਟੇ 'ਚ ਹੁੰਦਾ ਜਾਂ ਤੇਰਾਂ ਘੰਟੇ 'ਚ ਹੁੰਦਾ।
ਆਹ ਜੇਸੀਬੀ ਅਸੀਂ ਦੇਖ ਰਹੇ ਹਾਂ, ਇਹ ਮਹਿਕਮੇ ਨੇ ਭੇਜੇ ਕਿ ਤੁਸੀਂ ਆਪ ਲਾਏ?
ਨਹੀਂ, ਮਹਿਕਮੇ ਨੇ ਭੇਜੀ ਆ, ਮਹਿਕਮਾ ਹੁਣ ਲੈ ਕੇ ਆਇਆ ਜੀ। ਅਸੀਂ ਵੀ ਸੂਆ ਟੁੱਟੇ ਤੋਂ ਬਾਅਦ 'ਚ ਜਮਾਂ ਹੁਣ ਤਕਰੀਬਨ ਹੁਣ ਵੱਜ ਗਿਆ, ਹੁਣ ਗਿਆਰਾਂ ਵੱਜ ਚੁੱਕੇ ਨੇ ਤੇ ਗਿਆਰਾਂ ਵਜੇ ਆਈ ਹੈ ਜੇਸੀਬੀ, ਉਦੋਂ ਪਹਿਲਾਂ ਕੋਈ ਜੇਸੀਬੀ ਨਹੀਂ ਆਈ।
ਉਹ ਸਰਕਾਰੀ ਕੰਮਾਂ ਵਾਲਾ ਕੰਮ ਹੈ ਵੀ ਜਦੋਂ ਨੁਕਸਾਨ ਹੋ ਗਿਆ ਉਦੋਂ ਬਾਅਦ ਪਹੁੰਚਦੇ ਆ।
ਉਦੋਂ ਬਾਅਦ ਪਹੁੰਚਣਾ, ਪਹਿਲਾਂ ਕੋਈ ਧਿਆਨ ਨਹੀਂ। ਬੇਲਦਾਰਾਂ ਨੂੰ ਵੀ ਅਸੀਂ ਬਹੁਤ ਕਹਿੰਦੇ ਹੁੰਦੇ ਆ, ਸਾਡੇ ਮਿਲਣ ਵਾਲੇ ਨੇ ਬੰਦੇ, ਐਸੀ ਗੱਲ ਨਹੀਂ ਕਿ ਸਾਰਿਆਂ ਨੂੰ ਕਹਿੰਦੇ, ਜੇਈਆਂ ਨੂੰ ਵੀ ਅਸੀਂ ਕਹਿੰਦੇ ਨੇ ਵੀ ਧਿਆਨ ਰੱਖਿਆ ਕਰੋ। ਖੁਦ ਅਸੀਂ ਵੀ ਧਿਆਨ ਦਿੰਦੇ ਹਾਂ, ਹਾਲਾਂਕਿ ਅਸੀਂ ਕੋਈ ਤਨਖਾਹ ਨਹੀਂ ਸਰਕਾਰ ਤੋਂ ਲੈਂਦੇ, ਅਸੀਂ ਆਪਦੇ ਡਰ ਦੇ ਮਾਰੀ ਧਿਆਨ ਦਿੰਦੇ ਹਾਂ ਵੀ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਜਾਂਦਾ। ਹਾਲਾਂਕਿ ਮੇਰੇ ਪੱਚੀ ਏਕੜ ਖੇਤ ਮੇਰੇ ਇੱਥੇ, ਨਾਲੇ ਤਾਂ ਮੇਰੇ ਮਕਾਨਾਂ ਦੇ ਨਾਲ ਪਾਣੀ ਲੱਗਿਆ ਹੋਇਆ, ਜਾ ਕੇ ਦੇਖ ਸਕਦੇ ਹੋ। ਔਰ ਮੇਰੇ ਕੋਲ ਸੱਤ ਕਿੱਲੇ ਮੂੰਗੀ ਬੀਜੀ ਹੋਈ ਸੀ, ਬਾਕੀ ਹਰਾ ਚਾਰਾ ਪਸ਼ੂਆਂ ਵਾਸਤੇ ਬੀਜਿਆ ਹੋਇਆ, ਸਬਜ਼ੀ ਬੀਜੀ ਹੋਈ ਸੀ, ਤਾਂ ਉਹ ਸਾਰੀ ਨਸ਼ਟ ਹੋ ਗਈ।
ਕੀ ਕਹੋਗੇ, ਸਰਕਾਰ ਤੋਂ ਮੁਆਵਜ਼ਾ ਮੰਗਦੇ ਹੋ ਜਾਂ ਜਾਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਮੰਗਦੇ ਹੋ, ਤੁਸੀਂ ਕੀ ਕਹੋਗੇ?
ਸਰਕਾਰ ਅਸੀਂ ਸਰਕਾਰ ਤੋਂ ਤਾਂ ਇਹ ਮੰਗਦੇ ਹਾਂ ਵੀ ਪਹਿਲਾਂ ਤਾਂ ਸਾਡੇ ਸੂਏ ਦੀ ਇਨਕੁਆਰੀ ਹੋ ਜੇ ਵੀ ਸਹੀ ਮਟੀਰੀਅਲ ਲੱਗਿਆ, ਇਹ ਵੀ ਗਲਤ ਲੱਗਿਆ ਹੋਇਆ, ਇਹ ਮਿਲੀ ਭੁਗਤ ਹੈ। ਅਸੀਂ ਤਾਂ ਸਰਕਾਰਾਂ ਜਿਵੇਂ ਦੋਸ਼ ਦੇਵਾਂਗੇ ਵੀ ਮੌਕੇ ਦੀਆਂ ਸਰਕਾਰਾਂ ਨੇ ਮਿਲੀ ਭੁਗਤ ਨਾਲ ਵਿੱਚੋਂ ਪੈਸੇ ਖਾਦੇ ਨੇ, ਠੇਕੇਦਾਰਾਂ ਨੂੰ ਕਮਜ਼ੋਰ ਕੀਤਾ ਹੈ, ਵੀ ਤਾਂ ਕਰਕੇ ਠੇਕੇਦਾਰਾਂ ਨੇ ਮਟੀਰੀਅਲ ਸਸਤਾ ਲਾਤਾ, ਤੇ ਜਾਂ ਸਰਕਾਰ ਇਹਦੀ ਜਾਂਚ ਕਰੇ।
ਜਿਹੜੀ ਕਟਾਈ ਹੋਈ ਹੈ, ਕਟਾਈ ਤੋਂ ਬਾਅਦ ਜਦੋਂ ਸੂਆ ਬਣ ਗਿਆ ਉਦੋਂ ਬਾਅਦ ਤਰਾਈ ਕਹਿ ਸਕਦੇ ਆਪਾਂ ਪਾਣੀ ਦਾ ਭਰ ਕੇ, ਤੁਸੀਂ ਤੁਹਾਡਾ ਇੱਥੇ ਜ਼ਮੀਨ ਵੀ ਕੋਲੇ ਹੈ, ਘਰ ਵੀ ਕੋਲੇ ਹੈ, ਸਹੀ ਦੱਸਿਓ ਇਮਾਨਦਾਰੀ ਨਾਲ ਵੀ ਹੋਈ ਆ ਬਾਕੀ?
ਕਟਾਈ ਬਿਲਕੁਲ ਘੱਟ ਹੋਈ ਹੈ। ਜਿਹੜਾ ਕਿ ਇਹਨਾਂ ਦਾ ਰੂਲਰ ਹੁੰਦਾ, ਇੱਕ ਵਾਰੀ ਲੰਘਾਇਆ ਇਹਨਾਂ ਨੇ, ਇੱਕ ਵਾਰੀ ਲੰਘਿਆ, ਦੋ ਵਾਰੀ ਨਹੀਂ ਲੰਘਾਇਆ। ਤੇ ਜਿਹੜੀ ਪਾਣੀ ਹੈ, ਪਾਣੀ ਅਸੀਂ ਖੁਦ ਮੈਂ ਆਪਦੀ ਮੋਟਰ ਦਾ ਵਿੱਚ ਪਾਣੀ ਛੱਡਦਾ ਰਿਹਾ।
ਪਰ ਮਹਿਕਮੇ ਨੇ ਨਹੀਂ ਕਹਿ ਛੱਡਿਆ।
ਨਹੀਂ ਨਹੀਂ, ਮੇਰੀ ਮੇਰੀ ਮੋਟਰ ਦਾ ਪਾਣੀ ਚੱਲਿਆ ਇਹਦੇ ਵਿੱਚ ਬਿਲਕੁਲ, ਮੇਰੀ ਮੋਟਰ ਦੇ ਉਤਰਿਆ ਸੂਏ ਦੇ, ਮੈਂ ਚਲਾਉਂਦਾ ਰਿਹਾ। ਇੱਥੇ ਹੀ ਬੰਨ ਲੱਗਿਆ, ਸਾਡੇ ਮੋਘੇ ਤੇ ਬੰਨ ਲੱਗਿਆ, ਘੱਟੋ ਘੱਟ ਦਸ ਕਿੱਲਿਆਂ 'ਚ ਪਾਣੀ, ਪੰਦਰਾਂ ਕਿੱਲਿਆਂ 'ਚ ਮੇਰੀ ਮੋਟਰ ਦਾ ਪਾਣੀ ਭਰਿਆ ਹੋਇਆ ਸੂਆ। ਉਹ ਵੀ ਇਹ ਨਹੀਂ ਹੈਗਾ ਵੀ ਐਂਡ ਤੱਕ ਭਰਿਆ, ਅੱਧਾ ਕੁ ਸੂਆ ਰਿਹਾ। ਹਾਂਜੀ।
ਹੁਣ ਤੁਸੀਂ ਜਿਹੜਾ ਮਟੀਰੀਅਲ ਮਾੜੇ ਦੀ ਬਾਈ ਜੀ ਗੱਲ ਕਹਿ ਰਹੇ ਹੋ, ਤੁਹਾਡੇ ਹਿਸਾਬ ਨਾਲ ਕੀ ਚੀਜ਼ ਘੱਟ ਲੱਗੀ ਹੈ? ਸੀਮੈਂਟ ਹੀ ਘੱਟ ਪਾਇਆ ਜਾਂ ਉਹ ਬਣਾਉਣ ਦਾ ਤਰੀਕਾ ਸਹੀ ਨਹੀਂ ਸੀਗਾ?
ਬਣਾਉਣ ਦਾ ਤਰੀਕਾ ਵੀ ਸਹੀ ਨਹੀਂ ਸੀ। ਪਹਿਲਾ ਨੰਬਰ ਕਟਾਈ ਘੱਟ ਹੋਈ, ਦੂਜਾ ਨੰਬਰ ਜਦੋਂ ਸੂਆ ਬਣਦਾ ਸੀ ਅਸੀਂ ਉਹਨਾਂ ਨੂੰ ਇਹ ਵੀ ਸਵਾਲ ਕੀਤਾ ਸੀ, ਜਿਹੜੀ ਉਰੇ ਸਾਈਡ ਵਾਲੀ ਪਰਲੀ ਹੈ, ਮੇਰੇ ਪਿੰਡ ਵਾਲੀ ਸਾਈਡ ਦੀ ਪਰਲੀ ਹੈ, ਅਸੀਂ ਐਕਸ਼ਨ ਸਾਹਿਬ ਨੂੰ ਪਹਿਲਾਂ ਵੀ ਇੱਕ ਨਹੀਂ ਦੋ ਨਹੀਂ ਕਈ ਵਾਰੀ ਅਸੀਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ ਵੀ ਸਾਡੇ ਪਿੰਡ ਵਾਲੀ ਪਰਲੀ ਹੈ ਜਿਹੜੀ ਇਹ ਚੌੜੀ ਕੀਤੀ ਜਾਵੇ, ਲੋਕਾਂ ਦਾ ਰਸਤਾ ਇਹਦੇ ਉੱਤੇ ਰਹੇ ਮਜ਼ਬੂਤ ਰਹੇ, ਤਾਂ ਕਿ ਸੂਆ ਟੁੱਟਣ ਦੀ ਬਚਾਅ ਰਹੇ, ਫਸਲਾਂ ਦਾ ਬਚਾਅ ਰਹੇ ਔਰ ਮੇਰੇ ਪਿੰਡ ਦਾ ਬਚਾਅ ਰਹੇ। ਮੇਰੇ ਪਿੰਡ ਦਾ ਬਹੁਤ ਨੁਕਸਾਨ ਹੈ, ਗਰੀਬਾਂ ਦੇ ਵੀ ਘਰ ਕਾਫੀ ਨੇ, ਉਹਨਾਂ ਨਾਲ ਪਾਣੀ ਲੱਗਿਆ ਘੱਟ ਹੈ ਜਾਣਗੇ।
ਕੀ ਤੁਸੀਂ ਪਾਰਟੀ ਚ ਚੌੜੀ ਕਰਾਉਣ ਦੇ ਲਈ, ਮੇਰੇ ਖਿਆਲ ਚ ਮੈਂ ਨਾ ਗਲਤ ਹੋਵਾਂ, ਥੋੜਾ ਬਹੁਤਾ ਰੋਕਿਆ ਸੀ ਸੂਏ ਵਾਲਿਆਂ ਨੂੰ ਵੀ ਸਾਡੀ ਪਾਰਟੀ ਚੌੜੀ?
ਹਾਂ, ਰੋਕਿਆ ਸੀ, ਹਾਲਾਂਕਿ ਮੈਂ ਰੋਕਿਆ ਸੀ, ਮੇਰੀ ਮੋਟਰ ਤੇ ਟਰੈਕਟਰ ਪਹਿਲਾਂ ਵੀ ਜਾਂਦਾ ਸੀ ਖੁਦ, ਇੱਥੇ ਮੇਰੀ ਇਹਨਾਂ ਨੇ ਮੰਨ ਵੀ ਲਈ, ਤਕਰੀਬਨ ਇਸ ਪੁਲ ਤੋਂ ਤਿੰਨ ਕੁ ਕਿੱਲੇ ਪਿੱਛੇ ਤੱਕ ਇਹ ਪਰਲੀ ਚੌੜੀ ਹੈ, ਨੌਂ ਫੁੱਟ ਦਾ ਉੱਤੋਂ ਤਿਆਰ ਹੈ, ਜਿਹੜੀ ਕਿ ਇਹ ਪਹਿਲਾਂ ਸਾਢੇ ਪੰਜ ਕਿਤੇ ਛੇ ਬਸ ਇੰਨੀ ਪਰਲੀ ਹੈ, ਇੱਥੇ ਵੱਧ ਕੀਤੀ ਗਈ ਤਾਂ ਇਹ ਜਿੱਥੋਂ ਪਤ ਪਰਲੀ ਪਤਲੀ ਹੈ ਉੱਥੇ ਜਾ ਕੇ ਫੇਰ ਸੂਆ ਟੁੱਟ ਗਿਆ।
ਠੀਕ ਹੈ, ਹੁਣ ਜਿਹੜਾ ਸੂਆ ਬਣਿਆ, ਜਿੰਨਾ ਸੂਏ ਦੀ ਜਗ੍ਹਾ ਹੈ ਜੀ, ਤੁਹਾਡੇ ਧਿਆਨ ਚ ਹੋਵੇ ਕਿੰਨੀ ਜਗ੍ਹਾ, ਕੀ ਇਹ ਵਿਚਾਲੇ ਬਣਿਆ? ਇੱਧਰ ਤੁਹਾਨੂੰ ਉਨੀ ਪਾੜੀ ਚੌੜੀ ਚਾਹੀਦੀ ਸੀ, ਗਲਤ ਬਣਿਆ ਹੋਇਆ?
ਨਹੀਂ ਜੀ, ਇਹ ਜਿਸ- ਸਾਡੇ ਪਿੰਡ ਵਾਲੇ ਪਾਸੇ ਬਣਿਆ ਹੋਇਆ ਹੈ, ਇੱਧਰਲੇ ਪਾਸੇ ਸੂਏ ਦੀ ਜਗ੍ਹਾ ਹੀ ਸਾਰੀ ਛੇ ਫੁੱਟ ਹੈ।
ਤੇ ਪਰਲੀ ਸਾਈਡ ਕਿੰਨੀ ਹੈ ਜੀ?
ਪਰਲੇ ਸਾਈਡ ਤੇ ਹੈਗੀ ਘੱਟੋ ਘੱਟ ਇਹ ਸਾਰੀ ਟੋਟਲ ਹੈਗਾ ਅਹ, ਤੁਹਾਡਾ ਰੱਬ ਭਲਾ ਕਰੇ ਅੱਧਾ ਕਿੱਲਾ ਹੈ, ਸੌ ਫੁੱਟ ਚੌੜਾ ਹੈ।
ਸੌ ਫੁੱਟ?
ਹਾਂ।
ਸੌ ਫੁੱਟ ਚੌੜਾ ਹੈ ਤਾਂ ਮਾਖੇ ਵਾਲੀ ਸਾਈਡ ਕਿੰਨਾ ਰਹਿ ਗਿਆ ਜੀ ਫਿਰ?
ਛੇ ਫੁੱਟ ਰਹਿ ਗਿਆ।
ਛੇ ਫੁੱਟ, ਇਹਦਾ ਫਿਰ ਗਲਤ ਹੈ ਜੀ।
ਹਾਂ।
ਤੁਸੀਂ ਹੁਣ ਮਹਿਕਮੇ ਵਾਲਿਆਂ ਨੂੰ ਕਿਹਾ ਸੀਗਾ ਕਿ ਸੂਏ ਦੀ ਮਿੰਤੀ ਕਰਕੇ ਵਿਚਾਲੇ ਬਣਾਇਆ ਜਾਵੇ ਵੀ ਨੁਕਸਾਨ ਹੋਣ ਤੋਂ ਬਚਿਆ ਜਾਵੇ?
ਸੀ ਨੁਕਸਾਨ ਹੋਣ ਤੋਂ ਬਚਿਆ ਜਾਵੇ, ਇਹ ਗੱਲ ਸੀ। ਜੇ ਪਰਲੀ ਪਰਲੀ ਚੌੜੀ ਉਹਦੇ ਨਾਲ ਸਾਡੇ ਪਿੰਡ ਦੀ ਪਹੀ ਵੀ ਹੈ, ਖਤਾਨ ਵੀ ਸਾਡੇ ਕਾਫੀ ਖੁੱਲਾ ਜਗ੍ਹਾ ਪਈ ਹੈ, ਤਾਂ ਕਿ ਸੂਆ ਜੇ ਸੈਂਟਰ 'ਚ ਬਣਿਆ ਹੁੰਦਾ ਕਦੇ ਕਦੇ ਸੂਆ ਟੁੱਟਣ ਦਾ ਮਤਲਬ ਹੀ ਨਹੀਂ ਸੀ।
ਹਾਂ, ਤੁਸੀਂ ਐਮਐਲਏ ਗੁਰਪ੍ਰੀਤ ਬਾਨਾਵਾਲੀ ਨੂੰ ਮਿਲੇ ਜਾਂ ਨਹਿਰੀ ਮਹਿਕਮੇ ਦੇ ਅਧਿਕਾਰੀ ਨੂੰ ਮਿਲੇ ਤੇ ਉਹਨਾਂ ਦਾ ਕੀ ਰਿਸਪੌਂਸ ਕੀ ਸੀ, ਅੱਗੋਂ ਕੀ ਉੱਤਰ ਦਿੱਤਾ?
ਉਹਨਾਂ ਨੇ ਉੱਤਰ ਸਾਨੂੰ ਇਹ ਦਿੱਤਾ ਵੀ ਤੁਸੀਂ ਜੰਗਲਾਤ ਮਹਿਕਮੇ ਨਾਲ ਗੱਲ ਕਰੋ, ਜੰਗਲਾਤ ਵਾਲਿਆਂ ਦੇ ਦਰਖਤ ਨੇ, ਦਰਖਤ ਅਸੀਂ ਪੱਟ ਨਹੀਂ ਸਕਦੇ। ਇਹ ਸਾਨੂੰ ਜਵਾਬ ਦੇ ਕੇ ਕਹਿੰਦੇ ਵੀ ਇਹ ਤਾਂ ਇੱਥੇ ਹੀ ਬਣੂਗਾ, ਹੋਰ ਕਿਤੇ ਅਸੀਂ ਬਣਾ ਨਹੀਂ ਸਕਦੇ।
ਠੀਕ ਆ, ਹੁਣ ਜੇ ਇਹਦਾ ਹੱਲ ਨਾ ਹੋਇਆ, ਵਾਰੀ-ਵਾਰੀ ਐਂ ਟੁੱਟੀ ਗਿਆ, ਕਿ ਤੁਹਾਡੇ ਪਿੰਡ ਵਾਸੀਆਂ ਵੱਲੋਂ ਜਾਂ ਤੁਸੀਂ ਕਿਸਾਨ ਯੂਨੀਅਨ ਨਾਲ ਰਲ ਕੇ ਪਾਰਟੀ ਤੋਂ ਉੱਪਰ ਉੱਠ ਕੇ ਕੋਈ ਕਾਰਵਾਈ ਕਰੋਗੇ?
ਹਾਂਜੀ, ਇਹਦੀ ਕਾਰਵਾਈ ਕਰਾਂਗੇ ਅਸੀਂ, ਇਹਦੀ ਰਿਕਵਰੀ ਕਰਵਾਵਾਂਗੇ, ਕਿਸਾਨ ਯੂਨੀਅਨ ਵੱਲੋਂ ਵੀ ਮਿਹਨਤ ਕਰਾਂਗੇ ਅਸੀਂ, ਸਾਰੇ ਜਥੇਬੰਦੀਆਂ ਲੱਗਾਂਗੇ ਟੋਟਲ ਕਿਸਾਨ ਸੰਯੁਕਤ ਮੋਰਚੇ ਵੱਲੋਂ।
ਕੀ ਹੁਣ ਪਿੰਡ ਦੇ ਵਿੱਚ ਪਾਣੀ ਐਂਟਰ ਹੋ ਗਿਆ?
ਜੀ, ਪਿੰਡ ਦੀ ਫਿਰਨੀ ਦੇ ਨਾਲ ਲੱਗ ਗਿਆ ਜੀ, ਘਰਾਂ ਦੇ ਨਾਲ ਲੱਗ ਚੁੱਕਿਆ, ਪਿੰਡ ਦੇ ਵਿੱਚ ਨਹੀਂ ਵੜਿਆ ਪਾਣੀ। ਤੇ ਜਿਹੜੇ ਕਿ ਸਰਵਦਾਸੀ ਸਿੱਖਾਂ ਦੇ ਮਕਾਨ ਨੇ ਉਹਨਾਂ ਦੇ ਨਾਲ ਲੱਗ ਗਿਆ। ਖੁਦ ਮੇਰੇ ਵੀ ਤਿੰਨ ਮਕਾਨ ਨੇ, ਮੇਰੇ ਮਕਾਨਾਂ ਦੇ ਨਾਲ ਵੀ ਚਾਰ ਸਵੇਰੇ ਪਾਣੀ ਲੱਗਿਆ, ਜਾ ਕੇ ਮੌਕਾ ਦੇ ਸਕਦੇ ਹੋ।